ਸਵਾਗਤ ਆ ਵੀਰੋ ਤੁਹਾਡਾ ਆਪਣੇ YouTube channel ਤੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਵੀਡੀਓ ਨੂੰ ਪੂਰੀ ਐਂਡ ਤੱਕ ਦੇਖਿਆ ਕਰੋ ਜੀ, ਜੋ ਤੁਹਾਡੇ ਤੱਕ ਸਾਰੀ ਜਾਣਕਾਰੀ ਪਹੁੰਚ ਸਕੇ। ਆਪਣੇ ਚੈਨਲ ਤੇ ਕਿਸੇ ਪ੍ਰਕਾਰ ਦੀ ਐਡ ਲਵਾਉਣ ਵਾਸਤੇ ਸਕਰੀਨ ਤੇ ਚੱਲ ਰਹੇ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰੋ। ਆਪਾਂ ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਕਰਾਂਗੇ, ਜੋ ਤੁਹਾਡਾ ਸਾਧਨ ਜਲਦ ਤੋਂ ਜਲਦ ਵਿਕ ਸਕੇ। ਕਿਸੇ ਪ੍ਰਕਾਰ ਦੀ ਐਡ, ਖੇਤੀਬਾੜੀ ਸਾਧਨ, ਪਸ਼ੂ ਪਲਾਂਟ, ਕਿਸੇ ਪ੍ਰਕਾਰ ਦੀ ਐਡ ਲਵਾਉਣੀ ਚਾਹੁੰਦੇ ਆਪਣੇ ਚੈਨਲ ਤੇ, ਤਾਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਵੀਡੀਓ ਬਣਾ ਕੇ ਫੋਟੋਆਂ ਸੈਂਡ ਕਰੋ। ਪਹਿਲਾਂ ਗੱਲ ਕਰੀਏ, ਅੱਜ ਤੁਹਾਡੇ ਲਈ 11 ਹਲ ਵਿਕਾਊ ਲੈ ਕੇ ਆਏ ਆ ਜੀ। ਦੇਖ ਸਕਦੇ ਹੋ, ਪੂਰੇ ਚੰਗੇ ਸੁੱਧ ਚੱਲੇ ਹਲ ਆ, ਸੁੱਧ ਚੱਲਦੇ ਆ, ਪੂਰੀ ਸੰਭਾਈ ਨਾਲ ਰੱਖੇ ਗਏ ਘਰੇਲੂ ਵੀਰ ਕੋਲੇ ਹਲ ਪਏ ਨੇ। ਇਹ 11 ਹਲ ਨੇ ਜੀ। ਜਿਸ ਕਿਸੇ ਵੀਰ ਨੇ ਖਰੀਦਣੇ ਆ, ਖਰੀਦਣ ਦਾ ਚਾਹਵਾਨ, ਹਲਾਂ ਨੂੰ ਚੈੱਕ ਕਰਕੇ, ਵਾਹ ਕੇ, ਤਸੱਲੀ ਕਰਕੇ ਵੀਰੋ ਤੁਸੀਂ ਹਲ ਲਿਜਾ ਸਕਦੇ ਹੋ। ਕੋਈ ਹਲ ਫਲ ਵਿੰਗਾ ਨਹੀਂ, ਹਲ ਪੂਰੇ ਸਾਫ਼ ਨੇ, ਭਾਰੇ ਵਜਨ ਦੇ ਵਿੱਚ, ਪੂਰੇ ਹੈਵੀ ਵਜਨ ਦੇ ਵਿੱਚ ਹਲ ਨੇ। ਆਪਾਂ ਇਹਨਾਂ ਦੇ ਰੇਟ ਦੀ ਗੱਲ ਕਰੀਏ ਤਾਂ ਵੀਰ ਕੰਨੀਓਂ 19,000 ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਵੀਰ ਤੁਹਾਡਾ ਪੂਰਾ ਮਾਣ ਤਾਣ ਕਰ ਦੇਣਗੇ। ਜੇ ਹੁਣ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 88728 47958 ਤੇ ਵੀਰ ਨੂੰ ਬਾਕੀ ਬਣਦੀ ਜਾਣਕਾਰੀ ਤੁਸੀਂ ਪ੍ਰਾਪਤ ਕਰ ਸਕਦੇ ਹੋ। ਜਿਸ ਕਿਸੇ ਵੀਰ ਨੇ ਹਲ ਖਰੀਦਣੇ ਆ, ਖਰੀਦਣ ਦਾ ਚਾਹਵਾਨ ਆ ਵੀਰੋ, ਇੱਕ ਵਾਰ ਵੀਰ ਨੂੰ ਜ਼ਰੂਰ ਕਾਲ ਕਰੇ। ਜੋ ਜਾਣਕਾਰੀ ਸਾਡੇ ਤੋਂ ਦੱਸਣ ਕੰਨੀਓਂ ਵੀਰੋ ਰਹਿ ਗਈ ਹੋਵੇ, ਵੀਰ ਨੂੰ ਤੁਸੀਂ ਫੋਨ ਕਰਕੇ, ਕਾਲ ਕਰਕੇ ਪ੍ਰਾਪਤ ਕਰ ਸਕਦੇ ਹੋ। ਹਲ ਪੂਰੇ ਚੰਗੇ ਨੇ ਵੀਰੋ, ਖਰੀਦਣ ਦੇ ਚਾਹਵਾਨ ਇੱਕ ਵਾਰ ਵੀਰ ਨੂੰ ਜ਼ਰੂਰ ਕਾਲ ਕਰਨ। ਅੱਗੇ ਗੱਲ ਕਰੀਏ ਜੀ, ਐਸ਼ਰ ਟਰੈਕਟਰ ਆ, ਦੇਖ ਸਕਦੇ ਹੋ ਪੂਰਾ ਸਾਫ ਸ਼ੋਰੂਮ ਕੰਡੀਸ਼ਨ ਦੇ ਵਰਗਾ ਟਰੈਕਟਰ ਪਿਆ। ਰੰਗ ਪੇਂਟ ਦਾ ਓਰੀਜਨਲ ਆ, ਮਰਗਿਆਟਾਂ ਦਾ ਬਹੁਤ ਚੰਗਾ, ਬਾਡੀ ਲਾਈਨ ਦਾ ਬਿਲਕੁਲ ਸਾਫ ਟਰੈਕਟਰ ਆ। ਦੇਖ ਸਕਦੇ ਹੋ ਤੁਸੀਂ ਬੈਕ ਸਾਈਡ ਤੋਂ ਟਰੈਕਟਰ, ਟਾਇਰ ਬਿਲਕੁਲ ਨਵਿਆਂ ਵਰਗੇ ਨੇ ਟਰੈਕਟਰ ਦੇ, ਦੇਖ ਸਕਦੇ ਹੋ। ਰੰਗ ਦਾ ਪੂਰਾ ਸੋਹਣਾ ਸਾਫ ਪਿਆ, ਕਿਸੇ ਪਾਸੋਂ ਦੁਬਾਰਾ ਰੰਗ ਕੀਤਾ ਨਹੀਂ ਹੋਇਆ, ਕੋਈ ਕਮੀ ਨਹੀਂ ਟਰੈਕਟਰ ਦੇ ਵਿੱਚ। ਇੰਜਣ ਗੇਅਰ ਦਾ ਪੂਰਾ ਚੰਗਾ ਟਰੈਕਟਰ ਆ ਵੀਰੋ, 241 ਐਸ਼ਰ ਟਰੈਕਟਰ ਆ ਵੀਰੋ ਇਹ। ਜੇ ਆਪਾਂ ਹੁਣ ਇਹਦੇ ਮਾਡਲ ਦੀ ਗੱਲ ਕਰੀਏ, ਮਾਡਲ 2013, ਪੰਜਾਬ ਨੰਬਰ ਦਾ ਟਰੈਕਟਰ ਆ ਵੀਰੋ, ਦੇਖ ਸਕਦੇ ਹੋ ਤੁਸੀਂ। ਜਿਸ ਕਿਸੇ ਵੀਰ ਨੇ ਖਰੀਦਣਾ, ਵਾਹ ਚਲਾ ਕੇ ਤਸੱਲੀ ਕਰਕੇ ਟਰੈਕਟਰ ਫਿਰ ਖਰੀਦ ਸਕਦਾ। ਵੀਰ ਦੀ ਫੁੱਲ ਇੰਜਣ ਗੇਅਰ ਦੀ ਗਾਰੰਟੀ ਹੋਊਗੀ, ਕੋਈ ਕਮੀ ਨਹੀਂ ਟਰੈਕਟਰ ਦੇ ਵਿੱਚ। ਪੰਜਾਬ ਨੰਬਰ ਦਾ ਵੀਰੋ ਇਹ ਟਰੈਕਟਰ ਆ। ਜੇ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 99781 52499 ਤੇ ਵੀਰ ਨੂੰ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਟਰੈਕਟਰ ਦੀ ਹਾਲਤ ਵੀਰੋ ਤੁਹਾਡੇ ਸਾਹਮਣੇ ਆ। ਮਰਗਿਆਟਾਂ ਦਾ, ਬਾਡੀ ਲਾਈਨ ਦਾ, ਰਿਮਾਂ ਦਾ ਪੂਰਾ ਚੰਗਾ ਟਰੈਕਟਰ ਆ, ਨਵਿਆਂ ਵਰਗਾ ਟਰੈਕਟਰ ਆ ਬਿਲਕੁਲ। ਜੇ ਹੁਣ ਆਪਾਂ ਇਸ ਦੇ ਰੇਟ ਦੀ ਡਿਮਾਂਡ ਦੀ ਗੱਲ ਕਰੀਏ, ਵੀਰ ਕੰਨਿਓ 1,90,000 ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਵੀਰ ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕਰ ਦੇਣਗੇ। ਜਿਸ ਕਿਸੇ ਵੀਰ ਨੇ ਖਰੀਦਣਾ, ਖਰੀਦਣ ਦਾ ਚਾਹਵਾਨ ਇੱਕ ਵਾਰ ਵੀਰ ਨੂੰ ਜ਼ਰੂਰ ਕਾਲ ਕਰੇ। ਬਾਕੀ ਬਣਦੀ ਜਾਣਕਾਰੀ ਵੀਰੋ ਜੋ ਸਾਡੇ ਤੋਂ ਦੱਸਣ ਕੰਨੀਓ ਰਹਿ ਗਈ ਹੋਵੇ, ਤੁਸੀਂ ਵੀਰ ਨੂੰ ਕਾਲ ਕਰਕੇ ਪ੍ਰਾਪਤ ਕਰ ਸਕਦੇ ਹੋ।
ਖਰੀਦਣ ਦੇ ਚਾਹਵਾਨ ਇੱਕ ਵਾਰ ਵੀਰ ਨੂੰ ਜ਼ਰੂਰ ਕਾਲ ਕਰਨ। ਟਰੈਕਟਰ ਦੀ ਹਾਲਤ ਬਹੁਤ ਚੰਗੀ ਆ, ਬਹੁਤ ਘੱਟ ਚੱਲਿਆ ਟਰੈਕਟਰ ਆ ਵੀਰੋ, ਬਹੁਤ ਸੋਹਣਾ ਸਾਫ਼ ਟਰੈਕਟਰ ਆ। ਰੇਟ ਵਿੱਚ ਵੀਰ ਤੁਹਾਡਾ ਪੂਰਾ ਮਾਣ ਤਾਣ ਕਰ ਦੇਣਗੇ। ਘਰੇਲੂ ਟਰੈਕਟਰ ਆ ਵੀਰੋ ਇਹ। ਵੀਡੀਓ ਨੂੰ ਵੀਰੋ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਦੇ ਵਿੱਚ ਸ਼ੇਅਰ ਕਰ ਦਿਆ ਕਰੋ, ਜੋ ਆਪਣੀ ਵੀਡੀਓ ਸਾਰਿਆਂ ਤੱਕ ਪਹੁੰਚ ਸਕੇ ਵੀਰੋ। ਅੱਗੇ ਗੱਲ ਕਰੀਏ, 11 ਫੁੱਟ ਲੰਬਾਈ ਵਾਲੀ ਟਰਾਲੀ ਹੈ ਵੀਰੋ ਇਹ। ਬਹੁਤ ਹੈਵੀ ਲੋਹੇ ਦੀ ਨਵੀਂ ਬਣੀ ਹੋਈ ਟਰਾਲੀ ਹੈ, ਦੇਖ ਸਕਦੇ ਹੋ ਤੁਸੀਂ। ਜਾਲੀ ਲੱਗੀ ਹੋਈ ਹੈ, ਚੰਗਾ ਵਿੱਡ ਲੱਗਿਆ ਹੋਇਆ। 11 ਫੁੱਟ ਲੰਬਾਈ, 6 ਫੁੱਟ ਚੌੜਾਈ ਹੈ ਵੀਰੋ ਇਸ ਦੀ। ਪੂਰੀ ਚੰਗੀ ਹੈਵੀ ਲੋਹੇ ਦੀ ਬਣੀ ਹੋਈ ਟਰਾਲੀ ਆ। ਰੰਗ ਪੇਂਟ ਪੂਰਾ ਚੰਗਾ ਕੀਤਾ ਗਿਆ। ਬੇਦਾਗ ਟਾਇਰ ਨੇ, ਕੜੇ ਵਾਲੇ ਰਿਮ ਨੇ, ਜੈਕ ਵਾਲੀ ਵੀਰੋ ਇਹ ਟਰਾਲੀ ਆ, ਦੇਖ ਸਕਦੇ ਹੋ ਤੁਸੀਂ। ਖਰੀਦਣ ਦੇ ਚਾਹਵਾਨ ਦੇਖ ਪਰਖ ਕੇ, ਤਸੱਲੀ ਕਰਕੇ ਟਰਾਲੀ ਨੂੰ ਖਰੀਦ ਸਕਦੇ ਆ। ਜੇ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 98775 51696 ਤੇ ਵੀਰ ਨੂੰ ਤੁਸੀਂ ਕਾਲ ਕਰਕੇ ਟਰਾਲੀ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਰੈਮਾਂ ਦੀ ਹਾਲਤ ਤੁਸੀਂ ਵੀਰੋ ਦੇਖ ਸਕਦੇ ਹੋ, ਪੂਰੇ ਚੰਗੇ ਰਿਮ ਨੇ, ਕੜੇ ਵਾਲੇ ਰਿਮ ਨੇ, ਹੈਵੀ ਬੇਦਾਗ ਟਾਇਰ ਨੇ, ਚੰਗੇ ਟਾਇਰ ਨੇ ਪਾਏ ਹੋਏ ਆ ਵੀਰ ਦੇ, ਹੈਵੀ ਹਿੱਸਾ ਲੱਗਿਆ ਹੋਇਆ। ਜੇ ਆਪਾਂ ਹੁਣ ਇਸ ਦੇ ਰੇਟ ਦੀ ਡਿਮਾਂਡ ਦੀ ਗੱਲ ਕਰੀਏ, ਵੀਰ ਕੋਲੋਂ 1,17,000 ਰੁਪਈਆ ਡਿਮਾਂਡ ਰੱਖੀ ਗਈ ਹੈ। ਇਹ ਕੋਈ ਪੱਕਾ ਰੇਟ ਨਹੀਂ, ਵੀਰ ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕਰ ਦੇਣਗੇ। ਜੋ ਵੀਰ ਖਰੀਦਣ ਦੇ ਚਾਹਵਾਨ ਇੱਕ ਵਾਰ ਵੀਰ ਨੂੰ ਜ਼ਰੂਰ ਕਾਲ ਕਰਨ, ਵੀਰ ਰੇਟ ਦਾ ਤੁਹਾਡਾ ਪੂਰਾ ਮਾਣ ਤਾਣ ਕਰ ਦੇਣਗੇ ਵੀਰੋ। ਟਰਾਲੀ ਤੁਸੀਂ ਦੇਖ ਪਰਖ ਕੇ, ਤਸੱਲੀ ਕਰਕੇ ਫਿਰ ਖਰੀਦ ਸਕਦੇ ਹੋ। ਬੈਕ ਸਾਈਡ ਤੋਂ ਟਰਾਲੀ ਦਾ ਡਾਲਾ ਵੀਰੋ ਖੁੱਲਦਾ ਡਾਲਾ, ਬਾਰੀਆਂ ਦੀ ਤਰ੍ਹਾਂ ਡਾਲਾ ਬਣਾਇਆ ਗਿਆ।
ਡਾਲਾ ਦੋਵੇਂ ਪਾਸੇ ਵੀਰੋ
ਪੂਰੀ ਚੰਗੀ ਟਰਾਲੀ ਆ, ਚੰਗੀ ਫਰਸ਼ ਆ, ਬੇਦਾਗ ਫਰਸ਼ ਆ, ਕੋਈ ਫਰਸ਼ ਨਹੀਂ ਗਲੀ ਹੋਈ ਟਰਾਲੀ ਦੀ ਵੀਰੋ, ਦੇਖ ਸਕਦੇ ਹੋ। ਆਪਣੇ ਚੈਨਲ ਤੇ ਵੀਰੋ ਐਡ ਲਾਉਣ ਵਾਸਤੇ ਸਕਰੀਨ ਤੇ ਚੱਲ ਰਹੇ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰੋ, ਆਪਾਂ ਤੁਹਾਡੀ ਐਡ ਫ੍ਰੀ ਦੇ ਵਿੱਚ ਕਰਾਂਗੇ, ਜੋ ਤੁਹਾਡਾ ਸਾਧਨ ਜਲਦ ਤੋਂ ਜਲਦ ਵੇਚ ਸਕੇ। ਆਪਾਂ ਤੁਹਾਡੇ ਲਈ ਵਾਜਬ ਰੇਟਾਂ ਦੇ ਵਿੱਚ ਨਵੀਆਂ-ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਕਰ ਲਓ ਵੀਰੋ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਵੀਰੋ।